ਸਿੱਧਾਏ ਨਮः, ਓਮ ਨਮੋ ਸਿੱਧਾਏ ਨਮः, ਹਰੀ ਓਮ ਨਮੋ ਸਿੱਧਾਏ ਨਮः, ਨਮੋ ਸਿੱਧਾਏ ਨਮः। ਪੌਣਾ ਹਰੀ ਦਾ ਬੋਲ ਸਾਚੇ ਦਰਬਾਰ ਕੀ ਜੈ। ਜੈ ਬਾਬੇ ਦੀ। ਦੋਸਤੋ, ਸਵੇਰੇ ਸਵੇਰੇ ਦੇ ਅਲੌਕਿਕ ਦਰਸ਼ਨ ਹੈ। ਇਹ ਰੈੱਡ ਸ਼ੈੱਡ ਜਿਹੜਾ ਤੁਸੀਂ ਦੇਖ ਰਹੇ ਹੋ ਗੁਫਾ ਵੱਲ ਜਾਂਦਾ ਤੇ ਉਹ ਸਾਹਮਣੇ ਬਿਰਾਜਮਾਨ ਹੈ ਬਾਬਾ ਪੌਣਾਹਾਰੀ, ਦੁਧਾਧਾਰੀ, ਸੁਨਹਿਰੀ ਜਟਾਂ ਵਾਲੇ ਬਾਬਾ ਬਾਲਕ ਨਾਥ ਜੀ ਉੱਥੇ ਬਿਰਾਜਮਾਨ ਨੇ। ਤੁਹਾਨੂੰ ਅੱਜ ਦਰਸ਼ਨ ਕਰਾਵਾਂਗੇ ਉਹਨਾਂ ਦੇ ਵੀ। ਸਵੇਰੇ ਸਵੇਰੇ ਬਹੁਤ ਹੀ ਸੁਖਦ ਆਨੰਦਿਤ ਇਹ ਦਰਸ਼ਨ ਹੈ। ਜੈ ਬਾਬੇ ਦੀ। ਓਮ ਨਮੋ ਸਿੱਧਾਏ ਨਮः, ਓਮ ਨਮੋ ਸਿੱਧਾਏ ਨਮः, ਓਮ ਨਮੋ ਸਿੱਧਾਏ ਨਮः। कहाँ है मेरे जोगी का डेरा? वो वहाँ नीले गगन के तले पहाड़ों की छाँव में विराजमान है गुफा वाले, सुनहरी जटों वाले दूधाधारी पौणाहारी। करो दर्शन। जय बाबा बालकनाथ। ਜੈ ਬਾਬੇ ਦੀ। ਦੋਸਤੋ, ਦਿਓਟ ਸਿੱਧ ਸਿੱਧ ਬਾਬਾ ਬਾਲਕ ਨਾਥ ਦੀ ਗੁਫਾ ਦੇ ਦਰਬਾਰ ਤੇ ਖੜੇ ਹਾਂ। ਕੁਝ ਦੇਰ ਦੇ ਵਿੱਚ ਦਰਸ਼ਨ ਕਰਾਂਗੇ। ਸੋ ਸ਼ਾਹ ਤਲਾਈਆਂ ਦੇ ਵਿੱਚ ਇਸ ਵਕਤ ਸੱਤ ਡਿਗਰੀ ਟੈਂਪਰੇਚਰ ਹੈ ਤੇ ਅਸੀਂ ਪਹੁੰਚ ਚੁੱਕੇ ਹਾਂ। ਰਾਤ ਦੀ ਵੇਟਿੰਗ ਹੈ। ਸੋ ਕਾਫੀ ਲੰਬੀ ਲਾਈਨ ਲੱਗੀ ਹੋਈ ਹੈ। ਕੁਝ ਦੇਰ ਦੇ ਵਿੱਚ ਦਰਸ਼ਨ ਹੋਣਗੇ ਬਾਬਾ ਬਾਲਕ ਨਾਥ ਜੀ ਦੇ। ਸੋ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ arth tv ਦੇ ਮਾਧਿਅਮ ਰਾਹੀਂ। ਜੈ ਪੌਣਾਹਾਰੀ ਦੀ, ਜੈ ਦੁਧਾਧਾਰੀ। ਗਾਜੇ ਲੈ ਕੇ ਪਹੁੰਚ ਰਹੇ ਨੇ। ਤੁਸੀਂ ਦੇਖੋ ਕਿਵੇਂ ਸਵੇਰੇ ਛੇ ਵਜੇ ਹੀ ਗੱਡੀਆਂ ਦਾ ਜਾਮ ਲੱਗ ਚੁੱਕਿਆ ਹੈ ਤੇ ਬੱਚੇ ਛੋਟੇ ਛੋਟੇ ਵੀ ਹੈ, ਬਜ਼ੁਰਗ ਵੀ ਹੈ, ਹਰ ਬੰਦਾ ਆ ਰਿਹਾ। ਸਰਦੀ ਬੜੀ ਹੈ ਅੱਜ। ਆਹ ਤਸਵੀਰ ਤੁਸੀਂ ਦੇਖ ਰਹੇ ਹੋ, ਜਿੰਨਾ ਕੁ ਜ਼ੂਮ ਹੁੰਦਾ ਮੈਂ ਕਰਦਾ।
ਇਹ ਦੇਖੋ, ਢੋਲ ਧਮਾਕੇ ਨਾਲ ਆ ਰਹੇ ਆ। ਹਜੇ ਗੱਡੀਆਂ ਦਾ ਜਾਮ ਇੱਥੇ ਲੱਗ ਗਿਆ। ਸਵੇਰੇ ਛੇ ਵਜੇ ਦਾ ਟਾਈਮ ਹੈ। ਜੈ ਬਾਬੇ ਦੀ। ਦੋਸਤੋ, ਸਵੇਰੇ ਸਵੇਰੇ ਬਹੁਤ ਠੰਡ ਹੈ ਤੇ ਤੁਸੀਂ ਦੇਖੋ ਸਾਹਮਣੇ ਕਿੰਨਾ ਪਿਆਰਾ ਮੌਸਮ ਹੈ, ਕਿਸ ਤਰ੍ਹਾਂ ਜਿਹੜੀ ਕੋਰੇ ਦੀ ਚਾਦਰ ਹੈ, ਕੋਰੇ ਦੀ ਚਾਦਰ ਨੇ ਪਹਾੜਾਂ ਨੂੰ ਢੱਕਿਆ ਹੋਇਆ। ਇਉਂ ਜਾਪਦਾ ਜਿਵੇਂ ਅਸੀਂ ਬੱਦਲਾਂ ਦੇ ਉੱਪਰ ਹੋਈਏ। ਮੈਨੂੰ ਲੱਗ ਰਿਹਾ ਕਿ ਅਸੀਂ ਬੱਦਲਾਂ ਦੇ ਉੱਪਰ ਹੈ। ਪਰਲੇ ਪਾਸੇ ਅਗਰ ਦੇਖੋਗੇ ਤਾਂ ਬੱਦਲ ਹੀ ਤੁਹਾਨੂੰ ਨਜ਼ਰ ਆਉਣਗੇ ਔਰ ਕੁਝ ਦੇਰ ਦੇ ਵਿੱਚ ਇੱਥੋਂ ਸੂਰਜ ਉਦੇ ਹੋਏਗਾ। ਦੇਖੋ, ਬੱਦਲਾਂ ਦੇ ਵਿੱਚੋਂ ਪਹਾੜੀਆਂ ਦਿਖ ਰਹੀਆਂ, ਅਸੀਂ ਬੱਦਲਾਂ ਦੇ ਉੱਤੇ ਹਾਂ ਇਸ ਵਕਤ। ਬੜਾ ਹੀ ਮਨਮੋਹਕ ਨਜ਼ਾਰਾ ਹੈ, ਬੜੀ ਠੰਡ ਹੈ ਅੱਜ ਸਵੇਰੇ ਸਵੇਰੇ। ਦਿਓਟ ਸਿੱਧ ਸ਼੍ਰੀ ਬਾਬਾ ਬਾਲਕ ਨਾਥ ਗੁਫਾ ਦੇ ਕੋਲ ਅਸੀਂ ਪਹੁੰਚ ਚੁੱਕੇ ਹਾਂ। ਕੁਝ ਦੇਰ ਦੇ ਵਿੱਚ ਗੁਫਾ ਦੇ ਦਰਸ਼ਨ ਵੀ ਕਰਾਂਗੇ, ਤੁਹਾਨੂੰ ਵੀ ਕਰਾਵਾਂਗੇ। ਫਿਲਹਾਲ ਤਿਆਰ ਹੋਵਾਂਗੇ। ਟੈਂਪਰੇਚਰ ਸੱਤ ਡਿਗਰੀ ਹੈ। ਬੱਦਲ ਤੁਸੀਂ ਦੇਖੋ ਨੀਚੇ ਰਹਿ ਗਏ ਆ, ਪਹਾੜ ਉੱਪਰ ਹੈ। ਇਸ ਵਕਤ ਅਸੀਂ ਬੱਦਲਾਂ ਦੇ ਉੱਪਰ ਹਾਂ ਤੇ ਤਸਵੀਰ ਇੰਨੀ ਕੁ ਖੂਬਸੂਰਤ ਹੈ, ਐਂ ਲੱਗਦਾ ਵੀ ਜਿਵੇਂ ਇਹਨੂੰ ਖੜ੍ਹ ਕੇ ਦੇਖੀ ਜਾਈਏ। ਵਾਹ! ਕੋਰੇ 'ਚ ਲਿਪਟੀ ਆਸਮਾਨ ਦੇ ਉੱਪਰ ਇਸ ਵਕਤ ਅਸੀਂ ਹੈਗੇ ਹਾਂ, ਸਾਡੇ ਤੋਂ ਬੱਦਲ ਹੇਠਾਂ ਨੇ। ਉਹ ਪਰਲੇ ਪਾਸੇ ਦੇਖੋ ਤੁਸੀਂ ਕਿਵੇਂ ਪਹਾੜੀਆਂ ਜਿਹੜੀਆਂ ਬੱਦਲਾਂ 'ਚੋਂ ਬਾਹਰ ਆਈਆਂ ਹੋਈਆਂ ਨੇ ਔਰ ਤਾਂ ਦੀ ਠੰਡ ਹੈ। ਬੜੇ ਆਨੰਦਿਤ ਹੋ ਰਹੇ ਹਾਂ ਇਸ ਵਕਤ ਮੈਂ ਤੇ ਭੀਮਾਕਸ਼ੀ ਜੀ। ਭੀਮਾਕਸ਼ੀ ਜੀ ਇੱਧਰ ਖੜ੍ਹੇ ਹੈ। ਠੰਡ ਲੱਗ ਰਹੀ ਹੈ ਭੀਮਾਕਸ਼ੀ? ਕਿੰਨੀ ਕੁ ਠੰਡ ਹੈ? ਬਹੁਤ ਹੈ। ਅੱਛਾ, ਚਲੋ। ਸੋ ਬਾਬਾ ਬਾਲਕ ਨਾਥ ਦਰਸ਼ਨ ਕਰਾਂਗੇ ਜੀ। ਇਸ ਵਕਤ ਅਸੀਂ ਹੋਟਲ 'ਚ ਹਾਂ, ਹੋਟਲ ਤੋਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਆਹ ਰਸਤਾ ਜਿਹੜਾ ਹੈ ਗੁਫਾ ਨੂੰ ਜਾਂਦਾ, ਸਿੱਧਾ ਗੁਫਾ ਤੇ ਪਹੁੰਚਾਂਗੇ ਉੱਪਰ ਜਾ ਕੇ। ਇੱਥੋਂ ਤਿੰਨ ਸੌ ਪੌੜੀਆਂ ਦਾ ਰਸਤਾ ਹੈ। ਜੈ ਬਾਬੇ ਦੀ। ਦੋਸਤੋ, ਇਹ ਦੇਖੋ ਤੁਸੀਂ ਸਵੇਰੇ ਸਵੇਰੇ ਪਹਾੜਾਂ ਦੇ ਉੱਤੇ ਧੁੰਦ, ਇਸ ਤਰ੍ਹਾਂ ਲੱਗਦਾ ਜਿਵੇਂ ਅਸੀਂ ਅਸਮਾਨ ਦੇ ਉੱਪਰ ਹੋਈਏ ਤੇ ਪਹਾੜ ਸਾਡੇ ਤੋਂ ਹੇਠਾਂ ਹੋਣ। ਖੈਰ, ਉਚਾਈ ਵੀ ਬਹੁਤ ਜ਼ਿਆਦਾ ਹੈ। ਅਸੀਂ ਇੱਥੇ ਪਹੁੰਚੇ ਹੋਏ ਹਾਂ। ਕਹਿ ਲਈਏ ਕਿ ਕੁਛ ਦੇਰ ਦੇ ਵਿੱਚ ਸੂਰਜ ਉਦੇ ਹੋਏਗਾ। ਲਾਲੀ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਅਸਮਾਨ ਨੂੰ ਖੂਬਸੂਰਤੀ ਬਟੋਰ ਰਹੀ ਹੈ, ਖੂਬਸੂਰਤੀ ਖਲੇਰ ਰਹੀ ਹੈ। ਇਹ ਆਸਮਾਨ ਨਾਰੰਗੀ ਕਲਰ ਦਾ ਹੁੰਦਾ ਜਾ ਰਿਹਾ ਹੈ ਤੇ ਸਮਝੋ ਸੂਰਜ ਦੇਵ ਇੱਥੇ ਉਦੇ ਹੋਣਗੇ, ਪਰ ਹਜੇ ਸਮਾਂ ਲੱਗੂਗਾ ਕਿਉਂਕਿ ਧੁੰਦ ਬਹੁਤ ਜ਼ਿਆਦਾ ਹੈ। ਅੱਜ ਸਵੇਰ ਦੇ ਦਰਸ਼ਨ ਤੁਹਾਨੂੰ ਮੈਂ ਕਰਾ ਰਿਹਾ ਦਿਓਟ ਸਿੱਧ ਸ਼੍ਰੀ ਬਾਬਾ ਬਾਲਕ ਨਾਥ ਜੀ ਦੀ ਗੁਫਾ ਦੇ ਕੋਲ ਦੇ। ਪਰਲੇ ਪਾਸੇ ਗੁਫਾ ਹੈ ਤੇ ਢੋਲ ਧਮੱਕਿਆਂ ਦੇ ਨਾਲ ਸ਼ਰਧਾਲੂ ਪਹੁੰਚਣੇ ਸ਼ੁਰੂ ਹੋ ਚੁੱਕੇ ਹੈ। ਦ੍ਰਿਸ਼ ਬਹੁਤ ਗਜ਼ਬ ਹੈ, ਬਹੁਤ ਖੂਬਸੂਰਤ ਹੈ, ਅਲੌਕਿਕ ਹੈ। ਇਹ ਦੇਖੋ, ਇੱਧਰਲੇ ਪਾਸੇ ਥੋੜ੍ਹੀ ਜਿਹੀ ਰੋਸ਼ਨੀ ਹੋ ਚੁੱਕੀ ਹੈ। ਸੋ ਲਾਲੀਮਾ ਬਹੁਤ ਖੂਬਸੂਰਤ ਲੱਗ ਰਹੀ ਹੈ। ਇਸ ਤਰ੍ਹਾਂ ਦਾ ਕਲਰ ਮੈਂ ਮਤਲਬ ਲਾ ਲਓ ਪਹਿਲੀ ਵਾਰੀ ਦੇਖਿਆ, ਕਿਉਂਕਿ ਆਪਾਂ ਲੇਟ ਉੱਠਦੇ ਹਾਂ ਅਕਸਰ। ਸ਼ਹਿਰਾਂ ਦੇ ਵਿੱਚ ਪੋਲਿਊਸ਼ਨ ਦੇ ਕਰਕੇ ਸਾਰਾ ਕੁਝ ਦੇਖਣ ਨੂੰ ਮਿਲਦਾ ਹੀ ਨਹੀਂ ਹੈ। ਅੱਜ ਤੁਹਾਨੂੰ ਦਰਸ਼ਨ ਕਰਵਾਵਾਂਗੇ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਦੇ। ਦਿਓਟ ਸਿੱਧ ਤੋਂ ਸ਼ਾਹ ਤਲਾਈਆਂ ਤੋਂ ਉੱਪਰ ਦਿਓਟ ਸਿੱਧ ਹੈ। ਅਸੀਂ ਦਿਓਟ ਸਿੱਧ ਪਹੁੰਚ ਚੁੱਕੇ ਹਾਂ। ਸੋ ਉੱਥੇ ਤੁਹਾਨੂੰ ਅਸੀਂ ਦਰਸ਼ਨ ਕਰਾਵਾਂਗੇ। ਸੋ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਗੁਣਗਾਨ ਹੋ ਰਿਹਾ ਬਾਬਾ ਜੀ ਦਾ, ਓਮ ਨਮੋ ਸਿੱਧਾਏ ਨਮਾ ਦੇ ਜਾਪ ਦੇ ਨਾਲ ਲਾਈਨਾਂ ਲੱਗੀਆਂ ਹੋਈਆਂ ਨੇ, ਲੰਬੀਆਂ ਲੰਬੀਆਂ ਕਤਾਰਾਂ ਦੇ ਵਿੱਚ ਸ਼ਰਧਾਲੂ ਖੜ੍ਹੇ ਹੈ। ਬਾਬਾ ਬਾਲਕ ਨਾਥ ਜੀ ਦੇ ਤੁਸੀਂ ਜਦੋਂ ਵੀ ਆਓਗੇ ਦਿਓਟ ਸਿੱਧ, ਤਾਂ ਗੁਫਾ ਦੇ ਵਿੱਚ ਮਹਿਲਾਵਾਂ ਦੇ ਲਈ ਅਲੱਗ ਤੋਂ ਰਸਤਾ ਹੁੰਦਾ, ਕਿਉਂਕਿ ਬਾਬਾ ਜੀ ਦੇ ਨੇੜੇ ਦਰਸ਼ਨ ਮਹਿਲਾਵਾਂ ਨਹੀਂ ਕਰ ਸਕਦੀਆਂ, ਪੁਰਸ਼ਾਂ ਦੀ ਲਾਈਨ ਅਲੱਗ ਹੁੰਦੀ ਹੈ। ਸੋ ਅਸੀਂ ਪੁਰਸ਼ਾਂ ਵਾਲੀ ਲਾਈਨ 'ਚ ਖੜ੍ਹੇ ਹਾਂ, ਪਰਲੇ ਪਾਸੇ ਮਹਿਲਾਵਾਂ ਦੀ ਲਾਈਨ ਹੈ ਸੁਚਾਰੂ ਢੰਗ ਦੇ ਨਾਲ ਜਿਹੜੀਆਂ ਚੱਲ ਰਹੀਆਂ। ਤੁਸੀਂ ਦੇਖੋ ਪਰਲੇ ਪਾਸੇ ਕਿੱਡੀ ਵਿਸ਼ਾਲ ਜਿਹੜੀ ਖਾਈ ਹੈ। ਸੋ ਉਚਾਈਆਂ ਦੇ ਉੱਤੇ ਖੜ੍ਹੇ ਹਾਂ। ਓਮ ਨਮੋ ਸਿੱਧਾਏ ਨਮਾ ਦੇ ਜਾਪ ਦੇ ਨਾਲ ਇਸ ਵਕਤ ਅਸੀਂ ਦਰਸ਼ਨਾਂ ਦੇ ਲਈ ਅੱਗੇ ਵਧ ਰਹੇ ਹਾਂ। ਹੌਲੀ ਹੌਲੀ ਸਮਾਂ ਥੋੜ੍ਹਾ ਜਿਹਾ ਲੱਗੂਗਾ ਕਿਉਂਕਿ ਭੀੜ ਬਹੁਤ ਜ਼ਿਆਦਾ ਹੈ। ਐਤਵਾਰ ਦਾ ਦਿਨ ਹੈ, ਐਤਵਾਰ ਨੂੰ ਬਾਬਾ ਜੀ ਦੇ ਦਰਸ਼ਨ ਕਰਨ ਵਾਲੇ ਲੋਕ ਬਹੁਤ ਦੂਰੋਂ ਦੂਰੋਂ ਪਹੁੰਚਦੇ ਆ, ਸ਼ਰਧਾਲੂ। ਸੋ ਇੱਥੇ ਤੁਹਾਨੂੰ ਦੱਸ ਦਈਏ, ਬਾਬਾ ਜੀ ਦੇ ਬੱਕਰਾ ਜਿਹੜਾ ਹੈ ਉਹ ਵੀ ਚੜ੍ਹਦਾ ਹੈ, ਪਰ ਬਾਬਾ ਜੀ ਦੇ ਉੱਥੇ ਤੱਕ ਗੁਫਾ ਤੱਕ ਨਹੀਂ ਜਾਂਦਾ। ਉਸ ਦੇ ਲਈ ਵੀ ਇੱਕ ਅਲੱਗ ਤੋਂ ਕਹਾਣੀ ਹੈ, ਉਹ ਵੀ ਤੁਹਾਨੂੰ ਡਿਟੇਲ ਦੇ ਵਿੱਚ ਦੱਸਾਂਗੇ। ਸੋ ਹਰ ਚੀਜ਼ ਦੇ ਲਈ ਕੁਛ ਨਾ ਕੁਛ ਜੁੜਿਆ ਹੁੰਦਾ, ਸੋ ਉਹਦੇ 'ਤੇ ਵੀ ਗੱਲ ਕਰਾਂਗੇ। ਫਿਲਹਾਲ ਤੁਸੀਂ ਦੇਖੋ ਕਿ ਝੰਡੇ ਲੈ ਕੇ, ਰੋਟ ਦਾ ਪ੍ਰਸ਼ਾਦ ਲੈ ਕੇ ਸੰਗਤਾਂ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ ਨੇ ਤੇ ਸੰਗਤਾਂ ਦਰਸ਼ਨ ਦੀਦਾਰ ਦੇ ਲਈ ਬੇਤਾਬ ਨੇ। ਓਮ ਨਮੋ ਸਿੱਧਾਏ ਨਮः।